ਸੋ ਪਿਆਰੇ ਵਿਦਿਆਰਥੀਓ, ਆਪਾਂ ਇੱਕ ਵਾਰ ਫੇਰ ਆਪਣੇ ਕੋਲ ਸਿਹਤ ਵਿਭਾਗ ਸ੍ਰੀ ਚਮਕੌਰ ਸਾਹਿਬ ਹਸਪਤਾਲ ਤੋਂ ਟੀਮ ਆਈ ਹੈ, ਸਰਦਾਰ ਹਰਵਿੰਦਰ ਸਿੰਘ ਜੀ, ਜਿਹੜੇ ਕਿ ਉੱਥੇ ਬਤੌਰ ਮੀਡੀਆ ਅਫਸਰ ਦੇ ਤੌਰ ਤੇ ਕੰਮ ਕਰਦੇ ਆ, ਨਾਲ ਨਾਗਰ ਸਿੰਘ ਜੀ, ਸਮੁੱਚੀ ਟੀਮ ਸਵਾਗਤ ਹੈ। ਹਮੇਸ਼ਾ ਹੀ ਜਿਹੜੀਆਂ ਵੀ ਇਹ ਸਮਾਜ ਨੂੰ ਸਿਹਤ ਪੱਖੀ ਮੁਹਿੰਮਾਂ ਹੈਗੀਆਂ, ਹੈਲਥ ਵਿਭਾਗ ਨੂੰ ਜਿੱਦਾਂ ਇਹਨਾਂ ਡਿਪਾਰਟਮੈਂਟ ਤੋਂ ਪ੍ਰਪੋਜ਼ਲ ਆਉਂਦੀ ਹੈ, ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਇਹ ਸਾਡੇ ਸਕੂਲ ਨੂੰ ਪਿਕ ਕਰਦੇ ਆ, ਕਿਉਂਕਿ ਚਮਕੌਰ ਬਲਾਕ 'ਚ ਹੋਰ ਵੀ ਬਹੁਤ ਸਾਰੇ ਸਕੂਲ ਹੈ। Being a school of eminence, ਇਹ ਤੁਹਾਡੀ ਕਹਿ ਲਓ ਇੰਪੋਰਟੈਂਸ ਹੈ, ਇਹ ਗਰਲਸ ਸਕੂਲ ਹੈ, ਤੁਸੀਂ ਅਵੇਅਰ ਹੈ, ਤੁਹਾਡੇ ਕੋਲ ਆਉਂਦੇ ਆ, ਸੋ ਇਹਨਾਂ ਦਾ ਧੰਨਵਾਦ ਹੈ। ਤੇ ਅੱਜ ਦਾ ਵਿਸ਼ਾ ਹੈਗਾ World Hypertension Day, 17 ਮਈ ਤੋਂ ਲੈ ਕੇ 17 ਜੂਨ World Hypertension Day ਅੱਜ ਹੈ ਤੇ ਇੱਕ ਮਹੀਨੇ ਐਕਟੀਵਿਟੀ ਚੱਲਣੀ ਆ। ਇਹ ਕਿਉਂ ਹੁੰਦਾ? ਮੇਰੇ ਮੈਨੇਜਰ ਸਾਹਿਬ ਸਾਡੇ ਬੈਠੇ ਆ, ਗੱਲ ਕਰਦੇ ਸੀ ਵੀ ਬੱਚਿਆਂ ਨੂੰ ਕੀ ਲੋੜ ਹੈ, ਕਹਿੰਦੇ ਮੈਂ ਵੀ ਇਹ ਨਹੀਂ ਹੈ ਗੱਲ, ਸਰਵੇ ਹੋਏ ਹੈ, ਹਰੇਕ ਤੀਜਾ ਭਾਰਤੀ ਅੱਜ ਮੈਂਟਲੀ ਟੀਨ ਏਜ ਹੈ ਤੁਹਾਡੀ, ਤੁਹਾਡੇ 'ਚ ਬਹੁਤ ਸਾਰੀ ਚੇਂਜਸ ਆਉਂਦੀਆਂ। ਜੇ ਕਿਤੇ ਜਾਓ, ਰੱਬ ਦਾ ਹੀ ਤੁਸੀਂ ਸ਼ੁਕਰ ਕਰਿਆ ਕਰੋ ਕਿ ਤੁਸੀਂ ਤੰਦਰੁਸਤ ਹੈ। ਕਦੇ ਹੀ ਮਨ 'ਚ ਨਾ ਲਿਆਓ ਅਮੀਰੀ ਗਰੀਬੀ ਸਾਡੇ ਕੋਲ ਕੁਝ ਘਾਟ ਹੈ। ਜੇ ਕਿਤੇ ਪੀਜੀਆਈ ਦੇ ਮਨੋਵਿਗਿਆਨਿਕ ਵਾਰਡ 'ਤੇ ਜਾਓ, ਉੱਥੇ ਦੇਖ ਕੇ ਰੂਹ ਕੰਬ ਜਾਂਦੀ ਹੈ, ਛੋਟੇ ਛੋਟੇ ਬੱਚੇ ਉਹ ਇੱਦਾਂ ਦੀਆਂ ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ। ਸੋ ਅਸੀਂ ਥੈਂਕਫੁਲ ਹੈ। ਬਹੁਤਾ ਸਮਾਂ ਮੈਂ ਨਾ ਲੈਂਦਾ ਹੋਏ ਇਹ ਸਾਰੀਆਂ ਗੱਲਾਂ ਉਹਨਾਂ ਨੇ ਕਰਨੀਆਂ। 5 day habit to lower blood pressure, ਕਿੱਦਾਂ ਸਾਲਟ ਘਟਾਉਣਾ, get active, 30 minutes daily walk ਹੈ, eat balance diet, quit smoking ਤੇ ਅਲਕੋਹਲ ਐਂਡ ਮੈਡੀਟੇਸ਼ਨ, ਯੋਗਾ। ਸੋ ਇਹ ਸਾਰੀਆਂ ਗੱਲਾਂ ਕਿਉਂ ਹੁੰਦਾ World Hypertension Day? ਕਿਉਂਕਿ ਪੁਰਾਣੇ ਸਮੇਂ ਸੀਗੇ, ਸਾਡੇ ਬਜ਼ੁਰਗ ਹੱਸਦੇ ਖੇਡਦੇ, ਸੱਥਾਂ ਲੱਗਦੀਆਂ ਸੀ। ਹੁਣ ਵੈਸੇ ਮੋਟੀ ਤਾਂ ਗੱਲ ਪਦਾਰਥਵਾਦ, ਅਸੀਂ ਮਨੀ ਮਾਈਂਡਡ ਹੋ ਗਏ, ਮਨ 'ਚ ਕੁਝ ਹੋਰ ਹੈ, ਬਾਹਰ ਕੁਝ ਹੋਰ ਹੈ। ਆਪਣੇ ਮਨ ਦੀ ਗੱਲ ਘਰ 'ਚ ਵੀ, ਬਾਹਰ ਦੇ ਦੂਰ ਦੀ ਗੱਲ, ਘਰ 'ਚ ਜੇ 6 ਮੈਂਬਰ 6 ਮੋਬਾਈਲ ਲੈ ਕੇ ਅਲੱਗ-ਅਲੱਗ ਹੀ। ਸਭ ਤੋਂ ਵੱਡੀ ਇਹ ਮੋਬਾਈਲ ਦੀ ਜੇ ਫਾਇਦਾ ਤਾਂ ਸਾਡੀਆਂ ਸਮੱਸਿਆਵਾਂ ਦੀ ਵੀ ਇਹ ਜੜ੍ਹ ਹੈ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ, ਸਾਡੇ ਕੋਲੇ ਮਾਹਰ ਆਏ ਹੋਏ ਹੈ, ਮੈਂ ਬੇਨਤੀ ਕਰਾਂ ਹਰਵਿੰਦਰ ਸਿੰਘ ਜੀ, ਉਹ ਇਸ ਅੱਜ ਦੇ ਵਿਸ਼ੇ ਤੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ।
ਬਹੁਤ ਬਹੁਤ ਧੰਨਵਾਦ ਸਰਦਾਰ ਗੁਰਪ੍ਰੀਤ ਸਿੰਘ ਜੀ ਤੇ ਉਹਨਾਂ ਦੀ ਸਮੁੱਚੀ ਟੀਮ, ਸਮੂਹ ਅਧਿਆਪਕ ਸਾਹਿਬਾਨ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਆ ਕੇ ਅੱਜ World Hypertension Day celebrate ਕਰਨ ਦਾ ਮੌਕਾ ਦਿੱਤਾ। ਸਭ ਤੋਂ ਪਹਿਲੇ ਤਾਂ ਇੱਥੇ ਆ ਕੇ ਤੁਹਾਨੂੰ ਐਜੂਕੇਟ ਕਰਨ ਦੀ ਜ਼ਰੂਰਤ ਕਿਆ ਹੈ? ਅਸੀਂ ਇਸ ਕਰਕੇ ਬੱਚੇ ਤੁਹਾਡੇ ਕੋਲ ਆਏ ਹਾਂ ਕਿਉਂਕਿ ਤੁਹਾਡੇ ਪਰਿਵਾਰ ਦੇ ਵਿੱਚ ਬਜ਼ੁਰਗ, ਤੁਹਾਡੇ ਮਾਤਾ ਪਿਤਾ ਜਾਂ ਕੋਈ ਹੋਰ ਸਕਾ ਸੰਬੰਧੀ ਜਿਹੜਾ ਹੈਗਾ ਹਾਈ ਬਲੱਡ ਪ੍ਰੈਸ਼ਰ ਦੇ ਨਾਲ ਪੀੜਤ ਹੋਏਗਾ, ਸੋ ਉਹਨਾਂ ਨੂੰ ਮੈਡੀਸਨ ਵੀ ਉਹਨਾਂ ਦੇ ਵਿੱਚ ਵਾਧਾ ਹੋਇਆ, ਠੀਕ ਹੈ ਜੀ। ਸੋ ਗਵਰਨਮੈਂਟ ਆਫ ਇੰਡੀਆ ਨੇ ਜਿਹੜੀ ਹੈਗੀ ਹੈ NCD programme start ਕੀਤਾ ਹੈਗਾ, ਨਾਨ ਕਮਿਊਨੀਕੇਬਲ ਏਜ ਉੱਪਰ ਵਾਲੇ ਹੈਗੇ ਜਾਂ 30 ਤੋਂ ਉੱਪਰ ਵਾਲੇ ਹੈਗੇ, ਜਿਨ੍ਹਾਂ ਨੂੰ BP ਔਰ ਸ਼ੂਗਰ ਦੀ ਪ੍ਰੋਬਲਮ ਹੈ, ਉਹਨਾਂ ਨੂੰ ਡਿਟੈਕਟ ਕਰਕੇ ਉਹਨਾਂ ਨੂੰ ਜਿਹੜੀ ਮੈਡੀਸਨ ਹੈ ਉਹ ਦਿੱਤੀ ਜਾਂਦੀ ਹੈ।
ਠੀਕ ਹੈ ਜੀ। ਐਸੀ ਜਿਹੜੀ ਪਾਪੂਲੇਸ਼ਨ ਹੈ, ਜਿਹੜੀ 30 ਤੋਂ ਪਲੱਸ ਹੈ, ਉਹ ਟੋਟਲ ਜਿਹੜੀ ਬਣਦੀ ਹੈ ਸਾਡੀ 37%, 37% ਜਿਹੜੀ ਪਾਪੂਲੇਸ਼ਨ ਹੈਗੀ ਹੈ, ਅਸੀਂ ਉਹਨੂੰ ਸਕਰੀਨ ਕਰਦੇ ਹਾਂ। ਠੀਕ ਹੈ ਜੀ। ਸਾਡੀਆਂ ਟੀਮਾਂ ਜਿਹੜੀਆਂ ਸਕਰੀਨ ਕਰਦੀਆਂ ਔਰ ਜਿਹੜੇ ਪੇਸ਼ੈਂਟ ਨੂੰ ਹਾਈ ਬਲੱਡ ਪ੍ਰੈਸ਼ਰ ਜਾਂ ਸ਼ੂਗਰ ਦੀ ਸਮੱਸਿਆ ਹੈਗੀ, ਉਹਨੂੰ ਗਵਰਨਮੈਂਟ ਵੱਲੋਂ ਜਿਹੜੀ ਹੈਗੀ ਮੈਡੀਸਨ ਬਿਲਕੁਲ ਮੁਫਤ ਦਿੱਤੀ ਜਾਂਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਹਾਈ ਬਲੱਡ ਪ੍ਰੈਸ਼ਰ। ਜੇਕਰ ਕਿਸੇ ਨੂੰ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਹੋ ਗਈ ਹੈ, ਉਹਨੂੰ ਡਾਕਟਰ ਸਾਹਿਬ ਨੇ ਕਹਿ ਦਿੱਤਾ ਕਿ ਤੁਸੀਂ ਦਵਾਈ ਲਗਾਤਾਰ, ਬੀਪੀ ਜਿਹੜਾ ਸ਼ੂਟ ਅਪ ਹੋ ਜਾਏਗਾ। ਬੀਪੀ ਸ਼ੂਟ ਅਪ ਹੋਣ ਦੇ ਨਾਲ ਫਿਰ ਕੀ ਹੋਏਗਾ? ਬ੍ਰੇਨ ਦੇ ਵਿੱਚ ਸਟ੍ਰੋਕ, ਜਿਹਨੂੰ ਕਹਿ ਦਿੰਦੇ ਆਪਾਂ ਅਧਰੰਗ ਹੋ ਸਕਦਾ ਹੈ ਬੰਦੇ ਨੂੰ, ਠੀਕ, ਜਾਂ ਬੀਪੀ ਹਾਈ ਦੇ ਨਾਲ ਜਿਹੜਾ ਹੈਗਾ ਹਾਰਟ ਦੀ ਪ੍ਰੋਬਲਮ ਆ ਸਕਦੀ ਹੈ। ਸੋ ਸਭ ਤੋਂ ਬੇਸਿਕ ਪਹਿਲਾ ਟੈਸਟ ਹੈਗਾ ਬਲੱਡ ਪ੍ਰੈਸ਼ਰ ਚੈੱਕ ਕਰਨਾ ਜਿਹੜਾ, ਠੀਕ ਹੈ ਜੀ। ਉਸ ਤੋਂ ਬਾਅਦ ਅਗਰ ਕਿਸੇ ਨੂੰ ਕੋਈ ਦਿਲ ਦੀ ਧੜਕਣ ਤੇਜ਼ ਹੋ ਰਹੀ ਹੈ ਜਾਂ ਕੋਈ ਇੱਦਾਂ ਦੀ ਸਮੱਸਿਆ ਆ ਰਹੀ ਹੈ, ਤਾਂ ਉਹਦੇ ਲਈ ਸਾਨੂੰ ਜਿਹੜਾ ਹੈਗਾ ਸਭ ਤੋਂ ਪ੍ਰਾਇਮਰੀ ਜਿਹੜਾ ਟੈਸਟ ਹੈਗਾ ਉਹ ECG ਹੈ, ਜਿਹਦੇ ਨਾਲ ਸਾਡੀ ਜਿਹੜੀ ਹਾਰਟ ਦੀ ਜਾਂਚ ਕੀਤੀ ਜਾਂਦੀ ਹੈ, ਠੀਕ ਹੈ ਜੀ। ਤੋ ECG ਤੋਂ ਇਕੋਕਾਰਡੀਓਗ੍ਰਾਫੀ ਹੈ। ਇਕੋਕਾਰਡੀਓਗ੍ਰਾਫੀ ਤੋਂ ਇਲਾਵਾ ਇੱਕ ਦਿਲ ਦਾ ਟੈਸਟ TMT ਵੀ ਹੁੰਦਾ, ਇੱਕ ਪਟਾ ਹੁੰਦਾ, ਉਹਦੇ ਤੇ ਬੰਦੇ ਨੂੰ ਲਾਇਆ ਜਾਂਦਾ ਹੈ ਤੇ ਦੇਖਿਆ ਜਾਂਦਾ ਕਿੰਨਾ ਉਹਨੂੰ ਸਾਹ ਚੜ੍ਹ ਰਿਹਾ, ਕਿੰਨੀ ਉਹਦੀ ਜਿਹੜੀ ਹੈਗੀ ਹੈ ਹਾਰਟ ਦੀ ਐਫੀਸ਼ੀਐਂਸੀ ਹੈਗੀ ਹੈ। ਤੇ ਇੱਕ ਟੈਸਟ ਜਿਹੜਾ ਹੈਗਾ ਉਹ ਐਂਜੀਓਗ੍ਰਾਫੀ ਵੀ ਹੈਗਾ। ਹਾਰਟ ਦੇ ਕਈ ਟੈਸਟ ਹੈਗੇ ਆ, ਠੀਕ ਹੈ ਜੀ, ਹੋਲਟਰ ਟੈਸਟ ਵੀ ਹੈ। ਸੋ ਇਹ ਰਿਲੇਟਡ ਹੈਗੇ ਹਾਈ ਬੀਪੀ ਜਾਂ ਸ਼ੂਗਰ ਨਾਲ ਇਨਵੋਲਵ ਹੋ ਜਾਂਦੇ ਆ, ਇਹਦੇ ਵਿੱਚ ਸਮੱਸਿਆ ਆਉਂਦੀ ਹੈ। ਸੋ ਹੁਣ ਆਪਾਂ ਗੱਲ ਕਰ ਲੈਂਦੇ ਹਾਂ, ਅਗਰ ਬੀਪੀ ਦੀ ਸਮੱਸਿਆ ਆ ਜਾਂਦੀ ਹੈ ਤਾਂ ਉਸ ਤੋਂ ਅਸੀਂ ਬਚਣਾ ਕਿਵੇਂ ਹੈ। ਨਮਕ ਆਉਂਦਾ ਹੈ, ਨਮਕ ਦੀ ਮਾਤਰਾ ਜਿਹੜੀ ਆਪਾਂ ਘਟਾ ਦੇਣੀ ਹੈ, ਠੀਕ ਹੈ ਜੀ। ਦੂਸਰੀ ਗੱਲ, ਘੱਟੋ ਘੱਟ ਆਪਣੇ ਲਈ ਡੇਲੀ ਜਿਹੜਾ ਹੈਗਾ 30 ਮਿੰਟ ਸੈਰ ਕਰਨਾ ਜ਼ਰੂਰੀ ਹੈ ਜਾਂ ਫਿਜ਼ੀਕਲ ਕੋਈ ਵੀ ਐਕਟੀਵਿਟੀ ਜਿਹੜੀ ਹੈਗੀ ਹੈ, ਜਿਹਨੂੰ ਕਹਿ ਲਓ, ਕਰਨੀ ਜ਼ਰੂਰੀ ਹੈ। ਫਿਰ ਆਪਣੇ ਖਾਣੇ ਦੇ ਵਿੱਚ ਡਾਈਟ ਜਿਹੜੀ ਹੈਗੀ, ਡਾਈਟ ਪਲਾਨ ਜਿਹੜਾ ਹੈਗਾ ਉਹ ਸਾਨੂੰ ਬਣਾਉਣਾ ਪਏਗਾ, ਜਿਹਦੇ ਵਿੱਚ ਤਲੀਆਂ ਹੋਈਆਂ ਚੀਜ਼ਾਂ ਅਸੀਂ ਨਹੀਂ ਇਸਤੇਮਾਲ ਕਰਨੀਆਂ ਜਾਂ ਆਇਲੀ ਜਿਹਨੂੰ ਚੀਜ਼ਾਂ ਹੈਗੀਆਂ, ਫੈਟ ਵਾਲੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਅਵੋਇਡ ਕਰਨੀਆਂ ਨੇ, ਠੀਕ ਹੈ ਜੀ। ਸੋ ਅਗਰ ਕਿਸੇ ਦੀ ਮੈਡੀਸਨ ਲੱਗੀ ਹੈ, ਉਹ ਰੈਗੂਲਰ ਖਾਊਗਾ, ਠੀਕ ਹੈ ਜੀ। ਹੁਣ ਜਿਵੇਂ ਕਿ ਤੁਹਾਨੂੰ ਆਹ ਦੇਖੋ, ਇੱਥੇ ਲਿਖਿਆ ਨਾ ਰਿਡਿਊਸ ਸਾਲਟ, ਠੀਕ ਹੈ ਜੀ। ਦੂਜਾ ਹੈਗਾ get active, 30 minute walk daily. ਤੀਜਾ ਦੇਖ ਲਓ, eat balance diet. Balance diet ਦਾ ਮਤਲਬ ਹੈ ਕਿ ਨਾਰਮਲ ਖਾਣਾ ਖਾਣਾ ਹੈ, ਤਲੀਆਂ ਹੋਈਆਂ ਚੀਜ਼ਾਂ ਨਹੀਂ ਖਾਣੀਆਂ, ਠੀਕ ਹੈ, ਜਿਹਦੇ ਨਾਲ ਸਾਡਾ ਜਿਹੜਾ ਬੀਪੀ ਹਾਈ ਨਾ ਹੋਵੇ। ਸਮੋਕਿੰਗ ਅਗਰ ਕੋਈ ਕਰਦਾ ਹੈਗਾ ਜਾਂ ਕੋਈ ਸ਼ਰਾਬ ਪੀਂਦਾ ਹੈਗਾ ਤਾਂ ਉਹ ਛੱਡਣਾ ਹੈ। ਜਿਹੜੀ ਕਲਾਸਿਸ ਚਲਾਈਆਂ ਹੋਈਆਂ, ਯੋਗਾ ਅਸੀਂ ਕਰ ਸਕਦੇ ਹਾਂ, ਮੈਡੀਟੇਸ਼ਨ ਕਰ ਸਕਦੇ ਹਾਂ, ਜਿਹਦੇ ਨਾਲ ਜਿਹੜਾ ਹੈਗਾ ਸਾਨੂੰ ਦਿਮਾਗੀ ਤੌਰ ਦੇ ਉੱਤੇ ਜਿਹੜਾ ਪ੍ਰੈਸ਼ਰ ਹੈ, ਟੈਨਸ਼ਨ ਹੈ, ਉਹ ਤੋਂ ਮੁਕਤੀ ਮਿਲਦੀ ਹੈ, ਪਲੱਸ ਜਿਹੜਾ ਹੈਗਾ ਸਾਡਾ ਬੀਪੀ ਉਹ ਜਿਹੜਾ ਹੈਗਾ ਨਾਰਮਲ ਰਹਿੰਦਾ ਹੈ, ਠੀਕ ਹੈ ਜੀ। ਸੋ ਮੇਰੀ ਇਹ ਬੇਨਤੀ ਹੈ ਤੁਹਾਨੂੰ, ਤੁਹਾਡੇ ਘਰ ਦੇ ਵਿੱਚ ਅਗਰ ਕੋਈ ਮਰੀਜ਼ ਹੈਗਾ, ਕੋਈ ਤੁਹਾਡੇ ਮੰਮੀ ਜਾਂ ਪਾਪਾ ਚੋਂ ਜਾਂ ਕੋਈ ਤੁਹਾਡਾ ਕੋਈ ਸਕਾ ਸੰਬੰਧੀ, ਕੋਈ ਰਿਸ਼ਤੇਦਾਰ ਹੈ, ਤਾਂ ਤੁਸੀਂ ਬੱਚਿਓ ਜਾ ਕੇ ਅੱਗੇ ਐਜੂਕੇਟ ਕਰਨਾ ਉਹਨਾਂ ਨੂੰ ਵੀ ਅਗਰ ਤੁਹਾਡਾ ਬੀਪੀ ਹਾਈ ਹੈ ਤਾਂ ਇਹ ਗਲਤੀ ਕਦੇ ਨਹੀਂ ਕਰਨੀ ਕਿ ਆਪਾਂ ਦਵਾਈ ਵਿੱਚੋਂ ਮਿਸ ਮਾਰਨੀ। ਸਾਡੇ ਕੋਲ ਜ਼ਿਆਦਾਤਰ ਕੇਸਿਸ ਇੱਦਾਂ ਦੇ ਆਉਣਗੇ ਕਿ ਦਵਾਈ ਲੈ ਰਹੇ, ਮੈਂ ਠੀਕ ਸੀਗਾ ਜੀ, ਹੁਣ ਮੇਰਾ ਤਾਂ ਬੀਪੀ ਠੀਕ ਸੀਗਾ, ਮੈਂ ਦਵਾਈ ਛੱਡਤੀ, ਮੈਂ ਮਹੀਨੇ ਤੋਂ ਨਹੀਂ ਖਾ ਰਿਹਾ, ਮੈਂ 15 ਦਿਨ ਤੋਂ ਕਲੀਅਰ ਹੋ ਗਈ।
ਸੋ ਇਸ ਕਰਕੇ ਮੇਰੀ ਬੇਨਤੀ ਇਹ ਹੈ ਕਿ ਅਗਰ ਤੁਹਾਡੇ ਕੋਈ ਸਕਾ ਸੰਬੰਧੀ ਹੈਗਾ ਤਾਂ ਉਹਨੂੰ ਇਹ ਐਜੂਕੇਟ ਕਰਨਾ ਹੈ ਕਿ ਰੈਗੂਲਰ ਮੈਡੀਸਨ ਲੈਣੀ ਹੈ, ਪਲੱਸ ਤੁਸੀਂ ਜਿਹੜੀ ਹੈਗੀ ਹੈ ਨਮਕ ਘਟਾਉਣਾ ਹੈਗਾ, ਡਾਈਟ ਜਿਹੜੀ ਹੈਗੀ ਤਲੀਆਂ ਹੋਈਆਂ ਚੀਜ਼ਾਂ ਨਹੀਂ। ਤਹਿ ਦਿਲੋਂ ਧੰਨਵਾਦ ਕਰਦਾ।
ਹਰਵਿੰਦਰ ਸਿੰਘ ਜੀ, ਜਿਹੜੇ ਕਿ ਮੀਡੀਆ ਅਫਸਰ ਹੈਲਥ ਵਿਭਾਗ ਤੋਂ, ਤੁਹਾਡੇ ਨਾਲ ਬਹੁਤ ਹੀ ਵਡਮੁੱਲੀ ਜਾਣਕਾਰੀ ਸਾਂਝੀ ਕਰੀ ਹੈ। ਵੈਸੇ ਸਰ ਨੇ ਤੁਹਾਨੂੰ ਕਿਹਾ ਵੀ ਇਹ ਮੈਸੇਜ ਅੱਗੇ ਕਨਵੇ ਕਰਨਾ, ਪਰੰਤੂ ਮੈਂ ਤਾਂ ਤੁਹਾਨੂੰ ਇਹ ਕਹੂੰਗਾ ਪਹਿਲਾਂ ਆਪਾਂ ਇਸ ਚੀਜ਼ ਨੂੰ ਆਪਣੀ ਜੀਵਨ ਸ਼ੈਲੀ ਦਾ ਹਿੱਸਾ ਬਣਾਈਏ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਇਹ ਜ਼ਰੂਰੀ ਨਹੀਂ ਹੈ ਗੱਲ। ਤੁਸੀਂ ਲੱਕੀ ਹੈ ਕਿ ਅਸੀਂ ਤੰਦਰੁਸਤ ਹਾਂ, ਇੱਥੇ ਬੈਠੇ ਹਾਂ, ਸੁਣ ਰਹੇ ਹਾਂ ਗੱਲ, ਤੇ ਅਸੀਂ ਸਿਰਫ ਇੱਕ ਅੱਗੇ ਸੁਨੇਹਾ ਲੈ ਕੇ ਜਾਣਾ। ਪਰ ਜੇ ਕਿਤੇ ਜਾਓ ਤੁਸੀਂ ਪੀਜੀਆਈ ਦੇ ਸਾਈਕੋਲੋਜੀਕਲ ਵਾਰਡ 'ਤੇ, ਉੱਥੇ ਜਾ ਕੇ ਪਤਾ ਲੱਗਦਾ ਬਹੁਤ ਸਾਰੇ ਛੋਟੇ ਛੋਟੇ ਬੱਚੇ, ਉਹਨਾਂ ਨੂੰ ਵੀ ਹਾਈਪਰ ਇੱਦਾਂ ਦੀਆਂ ਬਿਮਾਰੀਆਂ ਆਉਂਦੀਆਂ ਹੈਗੀਆਂ। ਪਹਿਲਾਂ ਆਪਾਂ ਬੈਲੈਂਸ ਡਾਈਟ ਖਾਣੀ ਹੈ, ਠੀਕ ਹੈ ਨਾ? ਸੁਨੇਹਾ ਤਾਂ ਅਸੀਂ ਤਾਂ ਹੀ ਦੇ ਸਕਾਂਗੇ ਜੇ ਅਸੀਂ ਆਪ ਠੀਕ ਹੋਵਾਂਗੇ। ਤੇ ਨਾਲ ਜਿਹੜੀ ਗੱਲ ਕੀਤੀ ਇਹਨਾਂ ਨੇ ਵਾਕਿੰਗ ਦੀ, ਬਿਲਕੁਲ ਕਰੋ ਤੇ ਕੋਸ਼ਿਸ਼ ਕਰੋ ਕੱਚੇ ਤੇ ਕਰਨੀ ਵਾਕ, ਨੰਗੇ ਪੈਰੀਂ, ਘਾਹ ਜੇ ਹੈਗਾ। ਤੇ ਅੱਜ ਕੱਲ੍ਹ ਟ੍ਰੈਂਡ ਕਿਆ ਚੱਲ ਗਿਆ, ਖਾਸ ਕਰ ਸ਼ਹਿਰਾਂ ਦੇ ਬਾਈਪਾਸ ਬਣੇ ਹੋਏ, ਬਾਈਪਾਸ ਤੇ ਲੰਘ ਜਾਂਦੇ, 90% ਐਕਸੀਡੈਂਟ ਨੇ। ਹਫ਼ਤੇ 10 ਦਿਨ 'ਚ ਇੱਕ ਖਬਰ ਹੁੰਦੀ ਹੈ ਵੀ ਸੈਰ ਕਰਨ ਗਿਆ, ਹਾਦਸਾਗ੍ਰਸਤ ਹੋ ਗਿਆ। ਸੈਰ ਵੀ ਸੋਚ ਕੇ ਕਰਨੀ ਪਊਗੀ ਕਿਉਂਕਿ ਮਸ਼ੀਨਰੀ ਦਾ ਯੁੱਗ ਹੈ। ਸੋ ਬੈਲੈਂਸ ਡਾਈਟ ਹੈ, ਇਹ ਤੁਹਾਡੇ ਆਪਣੇ ਹੱਥ 'ਚ ਹੈ। ਸਾਡਾ ਧਿਆਨ ਜਾਂਦਾ ਤਲੀਆਂ ਹੋਈਆਂ ਚੀਜ਼ਾਂ ਵੱਲ, ਉਹਨੂੰ ਹੁਣੇ ਕੰਟਰੋਲ ਕਰ ਲੂਗੇ, ਕਿਉਂਕਿ ਤੁਸੀਂ ਵੀ ਕਿਸੇ ਦਿਨ 30 ਸਾਲ ਦਾ ਹੋਣਾ ਨਾ, ਉਹ ਤੋਂ ਬਾਅਦ ਆਪਾਂ ਪਹਿਲਾਂ ਹੀ ਬਚਾਓ ਰੱਖੀਏ। ਸਮੋਕ ਤੇ ਅਲਕੋਹਲ ਦੀ ਗੱਲ ਸਰ ਨੇ ਤੁਹਾਨੂੰ ਦੱਸਤੀ, ਮੈਡੀਟੇਸ਼ਨ, ਯੋਗਾ, ਆਪਾਂ ਇਹਨੂੰ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਈਏ। ਸੋ ਅਸੀਂ ਪ੍ਰਿੰਸੀਪਲ ਜਗਤਾਰ ਸਿੰਘ ਜੀ ਲੌਂਗੀਆ ਜੀ ਵੱਲੋਂ ਸਿਹਤ ਵਿਭਾਗ ਦੀ ਟੀਮ ਦਾ ਧੰਨਵਾਦ ਕਰਦੇ ਹਾਂ ਤੇ ਬੱਚਿਆਂ ਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਚੀਜ਼ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓਗੇ ਤੇ ਤੁਹਾਡੇ ਤੇ ਕੋਈ ਵੀ ਇੱਕ ਬੱਚਾ ਮੰਡੇ ਨੂੰ ਇਸ ਵਿਸ਼ੇ ਤੇ ਡਿਬੇਟ ਕਰੂਗਾ। ਇਹ ਤੁਸੀਂ ਆਪ ਸਿਲੈਕਟ ਕਰਕੇ ਮੈਨੂੰ ਨਾਮ ਦੇ ਦੇਣਾ ਵੀ ਕਿਹੜਾ ਬੱਚਾ ਮੰਡੇ ਨੂੰ ਪ੍ਰੇਅਰ 'ਚ ਬੋਲੂਗਾ।